ਅੱਜ ਦੇ ਦਿਨ ਮਹਾਰਾਜ ਸਾਹਿਬ ਨੂੰ ਭਾਈ ਬੁੱਢੇ ਸਾਹਿਬ ਨੂੰ ਪਾਸ ਬੁਲਾਇਆ ਤੇ ਹੋਰ ਸਿੱਖ ਸੰਗਤਾਂ ਨੂੰ ਬੁਲਾਇਆ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਹਾਰਾਜ ਨੇ ਪਾਸ ਬੁਲਾਇਆ। ਬੁਲਾ ਕਰਕੇ ਬਚਨ ਕੀਤੇ। ਭਾਈ ਬੁੱਢਾ ਸਾਹਿਬ ਨੂੰ ਕਿਹਾ, ਚੰਗਾ ਭਾਈ ਬੁੱਢਾ ਸਾਹਿਬ ਜੀ, ਉੱਠੋ ਫਿਰ ਇਹਨਾਂ ਨੂੰ ਤਿਲਕ ਦੇਈਏ। ਗੁਰਤਾ ਗੱਦੀ ਦਾ ਤਿਲਕ ਗੁਰੂ ਮਹਾਰਾਜ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਅੱਜ ਦੇ ਦਿਨ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਬਖਸ਼ਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੂੰ ਗੁਰਤਾ ਗੱਦੀ ਤੇ ਬੈਠ ਕੇ ਤੇ ਮੀਰੀ ਤੇ ਪੀਰੀ ਦੀਆਂ ਦੋ ਸ੍ਰੀ ਸਾਹਿਬਾਂ ਧਾਰਨ ਕੀਤੀਆਂ। ਭਾਈ ਬੁੱਢਾ ਸਾਹਿਬ ਨੂੰ ਕਿਹਾ, ਭਾਈ ਬੁੱਢਾ ਸਾਹਿਬ ਜੀ, ਹੁਣ ਜਿਹੜਾ ਪਹਿਲਾ ਰਿਵਾਜ ਸੀ ਮਸੰਦ, ਟੇਹਲੀ, ਟੋਪੀ, ਮੰਜੀ ਵਗੈਰਾ ਲਿਆਉਂਦੇ ਸੀ, ਉਹ ਰਿਵਾਜ ਨਹੀਂ, ਹੁਣ ਤਖਤ ਤੇ ਬੈਠਣਾ ਹੈ। ਸ੍ਰੀ ਅਕਾਲ ਤਖਤ ਸਾਹਿਬ ਰਚ ਕੇ ਮਹਾਰਾਜ ਨੇ ਕਿਹਾ, ਕਿਰਪਾਨ ਲਿਆਓ ਸਾਡੇ ਪਹਿਰਨ ਵਾਸਤੇ। ਕਿਰਪਾਨ ਲਿਆਂਦੀ ਗਈ, ਭਾਈ ਬੁੱਢਾ ਸਾਹਿਬ ਨੂੰ ਸੱਜੇ ਪਾਸੇ ਮਹਾਰਾਜ ਦੇ ਪਾ ਦਿੱਤੀ। ਮਹਾਰਾਜ ਕਹਿੰਦੇ, ਭਾਈ ਸਾਹਿਬ ਜੀ, ਚੰਗਾ ਇਹ ਪੀਰੀ ਦੀ ਕਰਾ ਹੈ, ਇੱਕ ਹੋਰ ਲਿਆਓ। ਫਿਰ ਦੂਜੀ ਲਿਆਂਦੀ ਭਾਈ ਬੁੱਢੇ ਸਾਹਿਬ ਨੇ, ਉਹ ਮਹਾਰਾਜ ਨੇ ਖੱਬੇ ਪਾਸੇ ਪਾ ਲਈ। ਉਹ ਇਹ ਮਹਾਰਾਜ ਨੇ ਕਿਹਾ ਮੀਰੀ ਦੀ ਹੈ।